ਬੜੇ ਹੀ ਅਦਬ ਤੇ ਸਤਿਕਾਰ ਨਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਸਾਡਾ ਵੱਡਾ ਵੀਰ ਲੱਖੀ ਬਰਾੜ ਕਬੱਡੀ ਖਿਡਾਰੀ ਨੂੰ ਅੰਤਮ ਅਰਦਾਸ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਲਫ਼ਜ਼ ਨਹੀਂ ਹੈ। ਕਈ ਤਾਂ ਰੱਬ ਇਹੋ ਜਿਹਾ ਧੱਕਾ ਕਰ ਜਾਂਦਾ, ਕੀ ਬੋਲੀਏ ਕੀ ਨਾ ਬੋਲੀਏ। ਬੜਾ ਨਾਂ ਸੀ ਹਿੰਮਤਪੁਰੇ ਦਾ। ਸਾਡੇ ਬਾਈ ਦੇ ਨਾਂ ਨਾਲ ਹਲਕਾ ਨਿਹਾਲ ਸਿੰਘ ਵਾਲੇ ਨੂੰ ਪਤਾ ਨਹੀਂ ਕਿਹੜੀ ਨਜ਼ਰ ਲੱਗ ਗਈ ਹੈ। ਚਾਰ ਪੰਜ ਦਿਨ ਪਹਿਲਾਂ ਰੌਂਦੇ ਐਕਸੀਡੈਂਟ 'ਚ ਕਬੱਡੀ ਖਿਡਾਰੀ ਖੋਹ ਲਿਆ। ਇਹਨਾਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਬੜੇ ਹੀ ਚੋਟੀ ਚੋਟੀ ਦੇ ਬੰਦਿਆਂ ਦੇ ਨੁਕਸਾਨ ਹੋਏ। ਸੋ ਮੈਂ ਪਰਮਿੰਦਰ ਡਿੰਪਲ, ਸੇਵਾਦਾਰ ਨਿਹਾਲ ਸਿੰਘ ਵਾਲਾ, ਇੰਨੀ ਬੇਨਤੀ ਕਰਕੇ ਜਾਊਂਗਾ, ਜਿੱਦਣ ਵੀ ਇਸ ਪਰਿਵਾਰ ਨੂੰ ਮੇਰੇ ਤੱਕ ਕੋਈ ਲੋੜ ਹੋਵੇ, ਮੈਂ ਹਾਜ਼ਰ ਹਾਂ ਜਿੰਨੀ ਲੋੜ ਹੈ। ਸੋ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਸਾਰੇ ਸੱਜਣ ਸਨੇਹੀਆਂ ਵੱਲੋਂ ਦੁੱਖ ਦੇ ਵਿੱਚ ਸ਼ਰੀਕ ਹੁੰਨਾ ਔਰ ਸੱਚੇ ਪਾਤਸ਼ਾਹ ਨੂੰ ਅਰਦਾਸ ਕਰਦਾ ਵੀ ਹੇ ਸੱਚੇ ਪਾਤਸ਼ਾਹ ਜੀਓ, ਇਹਨਾਂ ਬੱਚਿਆਂ ਤੇ ਹੱਥ ਬਣਾ ਕੇ ਰੱਖਿਓ। ਜੋ ਕੁਝ ਹੋਣਾ ਸੀ ਹੋ ਗਿਆ। ਇਹ ਇੰਗਲਿਸ਼ ਦਾ ਸ਼ਬਦ ਹੈ ਟੋਲਰੈਂਸ ਪਾਵਰ, ਲੋਕਾਂ ਦੇ ਵਿੱਚ ਬਹੁਤ ਘਟ ਗਈ ਹੈ। ਆਪਦੇ ਹੀ ਆਪਦਿਆਂ ਦਾ ਨੁਕਸਾਨ ਕਰੀ ਜਾਂਦੇ ਆ। ਸੋ ਮੈਂ ਆਪਣੇ ਵੱਲੋਂ ਫਿਰ ਸਾਰਿਆਂ ਨੂੰ ਇਸ ਦੁੱਖ ਵਿੱਚ ਸ਼ਰੀਕ ਹੁੰਨਾ ਔਰ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।